ਬਾਘਾ ਪੁਰਾਣਾ ਦੇ ਸਕੂਲ ਆਫ ਐਮੀਨੈਂਸ ਦੇ ਬਾਹਰ ਦੀਆਂ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ, ਜਿੱਥੇ ਕੁਝ ਵਿਦਿਆਰਥੀਆਂ ਨੇ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਸਕੂਲ ਦੇ ਪ੍ਰਸ਼ਾਸਨ ਤੇ ਕਿ ਸਕੂਲ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ 3 ਘੰਟੇ ਤੱਕ ਸਕੂਲ ਦੇ ਬਾਹਰ ਰੱਖਿਆ, ਸਕੂਲ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਸਕੂਲ ਦੇ ਪ੍ਰਸ਼ਾਸਨ ਦੇ ਵੱਲੋਂ ਕੁਝ ਵਿਦਿਆਰਥੀਆਂ ਨੂੰ। ਤਾਂ ਇਹ ਤਸਵੀਰਾਂ ਨੇ ਬਾਘਾ ਪੁਰਾਣਾ ਦੇ ਸਕੂਲ ਦੇ ਬਾਹਰ ਦੀਆਂ। ਵਿਦਿਆਰਥੀ ਨੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਤੇ ਇੱਕ ਪਾਸੇ ਉਹਨਾਂ ਦੇ ਵੱਲੋਂ ਜਿੱਥੇ ਸਕੂਲ ਦੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਕੂਲ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ 3 ਘੰਟੇ ਲਈ ਬਾਹਰ ਕੱਢ ਦਿੱਤਾ ਤੇ ਉਸ ਤੋਂ ਬਾਅਦ ਕਿਸੇ ਨੇ ਸਾਰ ਤੱਕ ਨਹੀਂ ਲਈ। ਤੇ ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜੇ ਵੀ ਦਸਤਾਰ ਬੰਨ੍ਹਦੇ ਨੇ ਜਾਂ ਫਿਰ ਜਿਹੜੇ ਕੜਾ ਪਾ ਕੇ ਆਉਂਦੇ ਨੇ, ਉਸ ਤੇ ਪਾਬੰਦੀ ਲਗਾਈ ਜਾਂਦੀ ਹੈ। ਸਕੂਲ ਦੇ ਪ੍ਰਸ਼ਾਸਨ ਤੇ ਬੜੇ ਇਲਜ਼ਾਮ ਲਗਾ ਰਹੇ ਨੇ ਵਿਦਿਆਰਥੀ ਕਿ ਜਿਹੜੇ ਵੀ ਗੁਰਸਿੱਖ ਵਿਦਿਆਰਥੀ ਨੇ, ਦਸਤਾਰ ਬੰਨ੍ਹਦੇ ਨੇ, ਕੜਾ ਪਾਉਂਦੇ ਨੇ, ਤਾਂ ਉਹਨਾਂ ਨੂੰ ਉਹਨਾਂ ਦੇ ਕਕਾਰ ਪਾਉਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਤੇ ਪਾਬੰਦੀ ਵੀ ਲਗਾਈ ਜਾਂਦੀ ਹੈ। ਤਾਂ ਦੂਜੇ ਪਾਸੇ ਸਕੂਲ ਦੇ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਜਿਹੜੇ ਇਹ ਸਕੂਲ ਦੇ ਵਿਦਿਆਰਥੀ ਨੇ, ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਕੂਲ ਦਾ ਪ੍ਰਸ਼ਾਸਨ ਹੈ ਇਹ ਫੈਸਲਾ ਲੈਂਦਾ ਹੈ ਕਿ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਨੂੰ ਪਨਿਸ਼ ਕੀਤਾ ਜਾਵੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਸਕੂਲ ਦੇ ਬਾਹਰ ਖੜਾ ਕਰ ਦਿੱਤਾ ਗਿਆ। ਤਾਂ
ਮੇਰੀ ਤਾਂ ਗੱਲ ਆਏ ਆ, ਮੇਰਾ ਕੜਾ ਲਾਤਾ ਜਾਂ ਕਿਸੇ ਹੋਰ ਦਾ ਲਾ ਲਾ ਤਾਂ ਮੈਂ ਕੁੱਟ ਲਾ ਦੇਣਾ। ਦਮਾਲਾ ਨਾਲ ਟੋਕਦੇ ਆ ਜੀ, ਦਮਾਲਾ ਕਾਹਤੋਂ ਬੰਨ੍ਹਦੇ ਆ ਜੀ, ਕੜੇ ਨੂੰ ਕੜਾ ਲਵਾਉਂਦੇ ਆ ਜੀ, ਕੜਾ ਪਤਲਾ ਪਈਏ ਤਾਂ ਕਹਿੰਦੇ ਆ ਜੀ। ਤੇ ਗਿਆਨੀ ਧਿਆਨੀ ਬੰਦਾ ਹੋਵੇ ਉਹਦਾ ਕੜਾ ਲਵਾਉਂਦੇ ਆ, ਠੀਕ ਆ ਜੀ। ਮੈਂ ਹੁਣ ਦਮਾਲਾ ਬੰਨ੍ਹਦਾ, ਮੈਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਇਹਨਾਂ ਨੇ ਟੋਕਦਾ, ਮੈਂ ਫਿਰ ਵੀ ਨਹੀਂ ਮੈਂ ਉਹਨਾਂ ਨੂੰ ਕਿਹਾ। ਪਾਏ ਜੀ ਅੰਦਰ ਕਲਾਸ 'ਚ ਸੀਗੇ ਜੀ, ਪੱਖੇ ਲਾਏ ਸੀਗੇ ਜੀ, ਇਹ ਸਾਨੂੰ ਨਹੀਂ ਪਤਾ ਜੀ ਕਿਹਨੇ ਲਾਏ ਆ। ਹੁਣ ਪੀੜ ਆਈ, ਪੀੜ ਲਾਦੇ ਆ, ਪੀੜ ਲਾਉਣ ਤੋਂ ਬਾਅਦ ਅਸੀਂ ਜਾ ਵੜਨੇ ਆ, ਸਾਨੂੰ ਇਹ ਨਹੀਂ ਪਤਾ ਪੱਖੇ ਕਿਹਨੇ ਲਾਏ ਆ। ਹੁਣ ਸਾਰੇ ਜਾਣੇ ਬਾਹਰ ਕੱਢੇ ਇਹਨਾਂ ਨੇ, ਪ੍ਰੇਲ ਤੋਂ ਪ੍ਰੇਲ ਹੋਈ ਜਾਂਦੀ, ਪ੍ਰੇਲ ਤੋਂ ਬਾਅਦ ਇਹ ਕਹਿੰਦੇ ਸਾਰੇ ਜਾਣੇ ਜਿੰਨੇ ਵੀ 100-100 ਰੁਪਈਆ ਲੈ ਕੇ ਆਏ, ਥੋੜੇ ਮੋਟੇ ਜਾਣੇ ਨੇ ਦਿੱਤੇ ਆ, ਪਰ ਸਿੱਕੇ ਕਾਰੇ ਕਹੀ ਜਾਂਦੇ ਅਸੀਂ ਦੇਣੇ ਨਹੀਂਗੇ। ਫੀਸਾਂ ਲੈਂਦੇ ਆ ਤਾਂ 100-100 ਰੁਪਈਆ ਲੈਂਦੇ ਆ, ਚੱਲ ਮਾੜਾ ਮੋਟਾ ਕੋਈ ਲੇਟ ਹੋ ਜਾਂਦਾ ਉਹ ਤੇ ਵੀ ਕਹਿਣਗੇ 100 ਰੁਪਈਆ ਦਿਓ ਉਤੋਂ।
ਹੁਣ ਸਕੂਲ ਦਾ ਜਿਹੜਾ ਹੈਗਾ ਗੇਟ ਲਗਾਇਆ ਗਿਆ ਹੈਗਾ, ਤੁਸੀਂ ਕੋਸ਼ਿਸ਼ ਕੀਤੀ ਕਿਸੇ ਨੂੰ ਮਿਲਣ ਦੀ ਵੀ ਜਿਹੜਾ ਗੇਟ ਖੋਲ੍ਹਿਆ?
ਕਿੱਟਾਂ ਜੀ ਹੁਣ ਹਾਂ ਜੀ, ਥਾਣੇ ਗਏ ਸੀਗੇ ਜੀ, ਥਾਣੇ ਵਾਲਿਆਂ ਨੇ ਵੀ ਸਾਡੀ ਸੁਣੀ ਗਈ, ਉਹਨਾਂ ਨੇ ਕਿਹਾ ਸੀ, ਉਹ ਕਹਿੰਦੇ ਜਾ ਵੜੋ ਇੱਥੋਂ ਤੁਸੀਂ। ਮੁੜ ਕੇ ਜੀ ਉੱਥੇ ਗਏ ਆ ਦਫ਼ਤਰ 'ਚ ਗਏ ਉੱਧਰ ਜੀ, ਦਫ਼ਤਰ 'ਚ ਗਏ, ਦਫ਼ਤਰ ਵਾਲੇ ਵੀ ਕਹਿੰਦੇ, ਉਹਨਾਂ ਨੇ ਮੈਡਮਾਂ ਨੂੰ ਫੋਨ ਲਾਇਆ ਪ੍ਰਿੰਸੀਪਲ ਨੂੰ।
ਕਿਹੜੇ ਕਿਹੜੇ ਦਫ਼ਤਰ 'ਚ ਗਏ?
ਹਾਂਜੀ, ਇਹ ਸ਼ਰਟ ਪਾੜੀ ਆ ਜੀ, ਉਹ ਪਿਆ ਜੀ
ਕਿਹੜੇ ਦਫ਼ਤਰ 'ਚ ਗਏ ਸੀ?
ਦਫ਼ਤਰ ਐਮਐਲਏ।
ਐਮਐਲਏ ਦੇ ਦਫ਼ਤਰ 'ਚ ਗਏ ਸੀਗੇ ਜੀ।
ਹੂੰ ਹੂੰ
ਉਹਨਾਂ ਨੇ ਸਾਡੇ ਸਾਹਮਣੇ ਪ੍ਰਿੰਸੀਪਲ ਨੂੰ ਫੋਨ ਲਾਇਆ, ਉਹ ਕਹਿੰਦੇ ਚੱਲ ਕੋਈ ਨਾ ਜੀ, ਕਹਿੰਦੇ ਅਸੀਂ ਘਰ ਅੰਦਰ ਵਾੜ ਦਿੰਦੇ ਹਾਂ। ਹੁਣ ਸਿਕਿਉਰਿਟੀ ਗਾਰਡ ਸਾਨੂੰ ਅੰਦਰ ਨਹੀਂ ਜਾਣ ਦਿੰਦਾ ਜੀ।
ਹੂੰ।
ਕੀ ਕਰੀਏ ਹੁਣ?
ਉਸ ਤੋਂ ਪਹਿਲਾਂ ਥਾਣੇ ਗਏ ਸੀ।
100 ਰੁਪਇਆ ਜੀ ਫੈਨ ਦੀ ਆ, ਕਈ ਕੋਈ ਮੰਡੀਰਾ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਕੋਈ ਗੱਲਾਂ ਤੋਂ ਆਉਂਦਾ। ਹੁਣ ਅਸੀਂ ਇੰਨੇ ਵਾਟ ਅਸੀਂ ਤਾਂ ਕਦੇ ਬੱਸ ਕਿਰਾਇਆ ਲਾ ਕੇ ਉਹਨੇ ਡੇਲੀ ਕਿਰਾਇਆ ਪੱਟ ਕੇ ਹੁਣ ਜੋ ਉਹੀ ਕਿਰਾਇਆ ਪੱਟ ਕੇ ਸਾਡੇ ਘਰ ਦੇ ਸੋਚਣਗੇ ਚੱਲ ਸਕੂਲ ਗਏ ਆ। ਤੇ ਅਸੀਂ ਦੇਖੋ 3 ਘੰਟੇ ਹੋ ਗਏ ਸਾਨੂੰ 8 ਵਜੇ ਤੇ ਸਾਨੂੰ ਬਾਹਰ ਕੱਢਿਆ ਵੀ ਆ, ਅਸੀਂ ਹੁਣ ਤੱਕ ਧੱਕੇ ਖਾਂਦੇ ਫਿਰਦੇ ਜੀ।
ਕਦੇ ਅਸੀਂ ਠਾ ਉੱਧਰ ਜਾਂਦੇ, ਕਦੇ ਉੱਧਰ ਜਾਂਦੇ, ਤਾਂ ਸੁਣ ਨਾ ਸਾਨੂੰ ਐਂਟਰ ਹੋਣ ਦਿੰਦੇ ਅੰਦਰ।
ਤੇ ਹੋਰ ਵੀ ਕੋਈ ਰੌਲਾ ਜਾਂ ਸਿਰਫ ਆ ਪੱਖਿਆਂ ਨੂੰ ਲੈ ਕੇ ਹੀ ਤੁਹਾਨੂੰ ਬਾਹਰ ਕੱਢ ਦਿੱਤਾ ਗਿਆ?
ਪੱਖਿਆਂ ਨੂੰ ਲੈ ਕੇ ਸਾਨੂੰ ਬਾਹਰ ਕੱਢਤਾ ਜੀ।
ਪੱਖਿਆਂ ਨੇ ਰਹਿ ਗਏ ਆ ਰੌਲਾ ਜੀ।
ਹੁਣ ਸਾਡੇ ਤੇ ਨਜਾਇਜ਼ ਫਾਇਦੇ ਲਾਈ ਜਾਂਦੇ, ਕਹਿੰਦੇ ਤੁਸੀਂ ਨਸ਼ੇ ਕਰਦੇ, ਕੀ ਕਰਦੇ। ਸਾਡਾ ਬਾਹਲੇ ਦੇ ਟੈਸਟ ਕਰਾਏ ਜਾਣ, ਤੁਹਾਨੂੰ ਪਤਾ ਹੀ ਹੈ ਜੀ।
ਹੂੰ। ਜੇ
ਕਿੱਟਾਂ ਸਾਡੀਆਂ ਹੁਣ ਅੰਦਰ ਰੱਖੀ ਬੈਠੇ, ਹੁਣ ਦੱਸੋ ਹੁਣ ਬਾਹਰ ਖੜੇ ਜੀ, ਕੀ ਕਰੀਏ ਹੁਣ ਤੁਸੀਂ?
ਤੁਸੀਂ
ਕੁੜੀਆਂ ਨੂੰ ਠੰਡਾ ਪਾਣੀ ਪਿਆਉਂਦੇ ਆ, ਸਾਨੂੰ ਕਿਉਂ ਗਰਮ ਪਿਆਉਂਦੇ ਆ?
ਕਿੰਨੀਆਂ ਕਿੰਨੀਆਂ ਕਲਾਸਾਂ ਨੂੰ ਬਾਹਰ ਕੱਢਿਆ ਗਿਆ?
ਸਾਡੇ ਪਲੱਸ 1 ਪਲੱਸ 2 ਆਰਟਸ ਵਾਲਿਆਂ ਨੂੰ ਸਾਰਿਆਂ ਨੂੰ ਕੱਢੇ ਗਏ। ਹੁਣ ਤਾਂ ਬੱਚੇ ਚੱਲ ਜਾ ਰਹਿ ਗਏ, ਹੁਣ 20-25 ਜਣੇ ਰਹਿ ਗਏ। ਸੁਬਾਹ ਪਤਾ 100 150 ਬੱਚਾ ਕੱਢੇ, ਕਈ ਵਿਚਾਰਾ ਡਰਦਾ ਦਾ ਘਰੇ ਉੱਠ ਗਏ, ਕਈ ਕਿੱਧਰ ਚੱਲ ਗਏ।
ਕਿਸੇ ਨੂੰ ਵੀ ਕਲਾਸ ਦੇ ਵਿੱਚ ਨਹੀਂ ਵਾੜਿਆ?
ਕਿਸੇ ਨੂੰ ਨਹੀਂ ਵਾੜਿਆ, ਅੰਦਰ ਹੀ ਨਹੀਂ ਹੋਣ ਦਿੰਦੇ ਗੇਟ ਕੀਪਰ ਹੀ ਸਾਨੂੰ।
ਨਹੀਂ, ਕਿਸੇ ਨੂੰ ਨਹੀਂ ਮਾੜਿਆ ਜੀ।
ਉੱਤੋਂ ਕਹਿੰਦੇ ਮਾਸਟਰਾਂ ਨੂੰ ਗਾਲਾਂ ਕੱਢਦੇ ਆ।
ਤਾਂ ਕਹਿੰਦੇ ਮਾਸਟਰ ਨੂੰ ਗਾਲਾਂ ਕੱਢਦੇ।
ਮਾਸਟਰ ਉੱਤੋਂ ਹੀ ਜਿਹੜਾ ਵੇਖ ਲਓ, ਗਿਆਨੀ ਧਿਆਨੀ ਬੰਦਾ ਹੋਵੇ, ਉਹਦਾ ਕੜਾ ਲਵਾਉਂਦੇ ਆ, ਠੀਕ ਆ ਜੀ। ਮੈਂ ਹੁਣ ਦਮਾਲਾ ਪਾਉਂਦਾ, ਮੈਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਇਹਨਾਂ ਨੇ ਟੋਕਦਾ, ਮੈਂ ਫਿਰ ਵੀ ਨਹੀਂ ਮੇਰੇ ਨਾਲ ਗਿਆ। ਮੇਰੀ ਤਾਂ ਗੱਲ ਐ ਆ, ਮੇਰਾ ਕੜਾ ਲਾਤਾ ਜਾਂ ਕਿਸੇ ਹੋਰ ਦਾ ਲਾ ਲਾ ਤਾਂ ਮੈਂ ਕੁੱਟ ਲਾ ਦੇਣਾ ਜਿਹੜੇ ਨੇ ਲਾ ਲਵਾ ਕੜੇ।
ਕੀ ਕੀ ਕਹਿੰਦੇ ਦਮਾਲਾ ਲਾਉਣ ਨੂੰ ਕਹਿੰਦੇ ਤੁਹਾਨੂੰ?
ਦਮਾਲਾ ਨਾਲ ਟੋਕਦੇ ਆ ਜੀ, ਦਮਾਲਾ ਕਾਹਤੋਂ ਬੰਨ੍ਹਦੇ ਆ ਜੀ।
ਓਕੇ, ਕੜੇ ਨੂੰ ਕੀ ਕਹਿੰਦੇ ਆ?
ਕੜੇ ਨੂੰ ਕੜਾ ਲਵਾਉਂਦੇ ਆ ਜੀ, ਕੜਾ ਹੀ ਪਤਲਾ ਪਾਈਏ ਤਾਂ ਕਹਿੰਦੇ ਆ ਜੀ। ਹੁਣ ਅਸੀਂ ਚੂੜੀਆਂ ਪਾਲ ਗਏ ਜੀ।
ਕਾਹ ਤੋਂ? ਕੀ ਕੀ ਕਹਿੰਦੇ ਵੀ ਕੜਾ ਨਹੀਂ ਪਾ ਕੇ ਆਉਣਾ ਸਕੂਲ 'ਚ?
ਕੜੇ ਪਾ ਕੇ ਕਹਿੰਦੇ ਕੜਾ ਨਹੀਂ ਪਾਉਣਾ ਗਾ ਜੀ।
ਅੱਜ ਅਸੀਂ ਬੋਲਣ ਦਾ ਦਸਾਹ ਕਰ ਰਹੇ ਹਾਂ ਤੇ ਕੱਲ ਨੂੰ ਸਾਡਾ ਮਹੀਨੇ ਕੇ ਬਾਅਦ ਸਾਡਾ ਨਾਂ ਕੱਟਿਆ ਜਾਣਾ ਤੇ ਦੇਖ ਲਓ ਜੀ।
ਹਾਂਜੀ।
ਅੱਜ ਅਸੀਂ ਬੋਲੇ ਨਾ, ਇਹਨਾਂ ਨੇ ਕਿਹਾ ਤੁਸੀਂ ਕਿਉਂ ਬੋਲੇ।
ਇਹ ਮਸਲਾ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਹੈਗਾ। ਤੁਹਾਡੇ ਧਿਆਨ ਤੇ ਲਿਆਉਣ ਤੋਂ ਬਾਅਦ ਮੈਡਮ ਪ੍ਰਿੰਸੀਪਲ ਜਿਹੜੇ ਹੈਗੇ ਨੇ ਸਕੂਲ ਦੇ, ਉਹਨਾਂ ਨਾਲ ਮੈਂ ਗੱਲ ਵੀ ਕੀਤੀ ਹੈ। ਤਾਂ ਉਹਨਾਂ ਦਾ ਇਹ ਪੱਖ ਸੀਗਾ ਵੀ ਸਕੂਲ ਵਿੱਚ ਇਹਨਾਂ ਜਿਹੜੇ ਸੀਨੀਅਰ ਕਲਾਸਿਸ ਨੇ ਆਪਣੇ ਜਿਨ੍ਹਾਂ ਦੇ ਬੱਚੇ ਸੀਗੇ, ਇਹਨਾਂ ਵੱਲੋਂ ਬਾਰ-ਬਾਰ ਤੋੜ ਭੰਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ ਉੱਥੇ, ਜਿਵੇਂ ਕਿ ਪੱਖੇ ਤੋੜਤੇ ਗਏ ਨੇ, ਵਾਸ਼ਰੂਮ ਤੋੜਤੇ ਗਏ ਨੇ ਤੇ ਆਪਣਾ ਕੈਮਰੇ ਜਿਹੜੇ ਨੇ ਲੱਗੇ ਸੇਫਟੀ ਵਾਸਤੇ ਉਹ ਤੋੜੇ ਗਏ ਨੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਕੱਲ੍ਹ ਕਿਹਾ ਗਿਆ ਸੀਗਾ ਵੀ ਇਹ ਆਪਣੇ ਪੇਰੈਂਟਸ ਨੂੰ ਲੈ ਕੇ ਨਾਲ ਬੱਚੇ ਆਉਣਗੇ ਤੇ ਤਾਂ ਕਿ ਉਹਨਾਂ ਨਾਲ ਇਹ ਮਾਮਲਾ ਡਿਸਕਸ ਕੀਤਾ ਜਾ ਸਕੇ। ਜਦੋਂ ਬੱਚੇ ਪੇਰੈਂਟਸ ਨੂੰ ਲੈ ਕੇ ਨਹੀਂ ਆਏ ਤਾਂ ਉਹਨਾਂ ਨੂੰ ਸਕੂਲ ਤੋਂ ਬਾਹਰ ਜਿਹੜਾ ਹੈਗਾ ਕੱਢ ਕੇ ਉਹਨਾਂ ਨੇ ਹਦਾਇਤ ਕੀਤੀ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਤੁਸੀਂ ਲੈ ਕੇ ਨਹੀਂ ਆਏ। ਦੇਖੋ, ਸਕੂਲ ਵਿੱਚ ਡਿਸਿਪਲਿਨ ਮੇਨਟੇਨ ਕਰਨਾ ਜਿਹੜਾ ਹੈਗਾ ਉਹ ਜ਼ਰੂਰੀ ਆ। ਪ੍ਰਿੰਸੀਪਲ ਦਾ ਇਹ ਮੁੱਖ ਡਿਊਟੀ ਹੁੰਦੀ ਹੈ ਵੀ ਸਕੂਲ ਵਿੱਚ ਜਿਹੜਾ ਹੈਗਾ ਉਹ ਸਾਰੇ ਬੱਚੇ ਸੇਫ ਰਹਿਣ। ਕੋਈ ਸ਼ਰਾਰਤੀ ਬੱਚੇ ਨੇ ਤਾਂ ਉਹਨਾਂ ਨੂੰ ਕਈ ਵਾਰੀ ਕਹਿਣਾ ਸੁਣਨਾ ਪੈਂਦਾ, ਉਹਨਾਂ ਦੇ ਪੇਰੈਂਟਸ ਦੇ ਧਿਆਨ ਵਿੱਚ ਲਿਆਉਣੀ ਪੈਂਦੀ ਹੈ ਗੱਲ। ਪਰ ਜਿੱਥੋਂ ਤੱਕ ਸਕੂਲ ਤੋਂ ਬੱਚਿਆਂ ਨੂੰ ਬਾਹਰ ਕੱਢਣਾ ਹੈਗਾ, ਉਹ ਵੀ ਇੱਕ ਦਿੱਕਤ ਵਾਲੀ ਗੱਲ ਹੈਗੀ, ਕਿਉਂਕਿ ਬੱਚਿਆਂ ਦੀ ਸੇਫਟੀ ਦਾ ਸਵਾਲ ਹੁੰਦਾ। ਕਈ ਬੱਚੇ ਆਸ-ਪਾਸ ਦੇ ਪਿੰਡਾਂ ਵਿੱਚੋਂ ਪੇਰੈਂਟਸ ਛੱਡ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਜੇ ਅਚਾਨਕ ਆਪਾਂ ਕਹਿ ਦਈਏ ਵੀ ਜਾਓ ਆਪੋ ਆਪਣੇ ਘਰੇ ਤੇ ਪੇਰੈਂਟਸ ਨੂੰ ਲੈ ਕੇ ਆਓ, ਤਾਂ ਕਈ ਵਾਰੀ ਦਿੱਕਤ ਵਾਲਾ ਕਾਰਨ ਬਣ ਜਾਂਦਾ। ਸੋ ਪ੍ਰਿੰਸੀਪਲ ਮੈਡਮ ਨੂੰ ਮੈਂ ਇਹ ਕਿਹਾ ਹੈਗਾ ਵੀ ਸਕੂਲ ਦੇ ਜੇ ਮਸਲਾ ਕੋਈ ਇਸ ਤਰੀਕੇ ਦਾ ਹੈਗਾ ਤਾਂ ਉਹ ਸਕੂਲ ਦੇ ਅੰਦਰ ਜਿਹੜਾ ਹੈਗਾ ਬੈਠ ਕੇ ਨਜਿੱਠਿਆ ਜਾਵੇ ਤੇ ਜੇ ਇਹਨਾਂ ਦੇ ਪੇਰੈਂਟਸ ਨੂੰ ਬੁਲਾਉਣ ਦੀ ਲੋੜ ਹੈਗੀ ਹੈ ਤਾਂ ਉਹਨਾਂ ਨੂੰ ਨੋਟਿਸ ਵਗੈਰਾ ਜਾਰੀ ਕਰਕੇ ਉਹਨਾਂ ਨੂੰ ਬੁਲਾ ਲਿਆ ਜਾਵੇ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਆਮ ਤੌਰ 'ਤੇ ਜਦੋਂ ਚੀਜ਼ਾਂ ਇਹੋ ਜਿਹੀਆਂ ਲੱਗਦੀਆਂ ਨੇ, ਪੱਖੇ ਲੱਗਦੇ ਨੇ, ਕੋਈ ਆਪਣਾ ਕੈਮਰੇ ਵਗੈਰਾ ਲੱਗਦੇ ਨੇ, ਉਹਨਾਂ ਜੇ ਉਹਨਾਂ ਦੀ ਕੋਈ ਤੋੜ ਭੰਨ ਕਰਦਾ, ਉਹਨਾਂ ਚੀਜ਼ਾਂ ਨੂੰ ਦੁਬਾਰਾ ਉੱਥੇ ਮੁਹੱਈਆ ਕਰਾਉਣਾ ਦਿੱਕਤ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਆਮ ਤੌਰ ਤੇ ਕਈ ਵਾਰ ਸਰਕਾਰ ਤੋਂ ਵੱਲੋਂ ਬਾਰ-ਬਾਰ ਚੀਜ਼ਾਂ ਜਿਹੜੀਆਂ ਨੇ ਇਹ ਮੁਹੱਈਆ ਨਹੀਂ ਕਰਾਈਆਂ ਜਾਂਦੀਆਂ। ਤਾਂ ਇਸ ਕਰਕੇ ਉਹਨਾਂ ਦਾ ਇੱਕ ਕੰਸਰਨ ਸੀਗਾ, ਪਰ ਇਹਨੂੰ ਹੋਰ ਬਿਹਤਰ ਢੰਗ ਨਾਲ ਜੇ ਉਹ ਨਜਿੱਠ ਲੈਂਦੇ ਤਾਂ ਹੋਰ ਅੱਛਾ ਹੁੰਦਾ। ਤਾਂ ਉਹਨਾਂ ਨਾਲ ਗੱਲ ਕੀਤੀ ਆ, ਆਉਣ ਵਾਲੇ ਦਿਨਾਂ ਵਿੱਚ ਇਹਨੂੰ ਚੰਗੇ ਤਰੀਕੇ ਦੇ ਨਾਲ ਉਹ ਆ ਕੇ, ਕਿਉਂਕਿ ਅੱਜ ਛੁੱਟੀ ਤੇ ਸੀਗੇ, ਅੱਜ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਇਸ ਤਰੀਕੇ ਦੀ ਕੋਈ ਪਨਿਸ਼ਮੈਂਟ ਉਹਨਾਂ ਨੂੰ ਦੇ ਦਿੱਤੀ ਗਈ ਹੈ। ਪਰ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਣਾ ਵੀ ਜਿਹੜਾ ਨਾਲ ਸਾਡਾ ਜ਼ਰੂਰੀ ਹੈ। ਜਿੱਥੇ ਡਿਸਪਲਿਨ ਮੇਨਟੇਨ ਕਰਨਾ ਜ਼ਰੂਰੀ ਹੈ, ਉੱਥੇ ਬੱਚਿਆਂ ਦੀ ਸੇਫਟੀ ਵੀ ਧਿਆਨ ਰੱਖਣਾ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਵੀ ਉਹ ਜਦੋਂ ਕੱਲ੍ਹ ਨੂੰ ਆਉਣਗੇ ਤਾਂ ਇਹਨੂੰ ਮਸਲੇ ਨੂੰ ਜਿਹੜਾ ਹੈਗਾ ਹੋਰ ਬਿਹਤਰ ਤਰੀਕੇ ਨਾਲ ਨਜਿੱਠਣ ਲਈ ਯਤਨ ਕਰਨਗੇ।
ਸਰ, ਇਸ ਤਰ੍ਹਾਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਣਾ, ਜਿਹੜੇ ਵੀ ਟੀਚਰਾਂ ਨੇ ਕੱਢਿਆ, ਕੀ ਉਹਨਾਂ ਤੇ ਵੀ ਕੋਈ ਕਾਨੂੰਨੀ ਕਾਰਵਾਈ ਬਣਦੀ?
ਦੇਖੋ, ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਾਂਗੇ ਕੱਲ੍ਹ ਨੂੰ ਜਦੋਂ ਆਉਂਦੇ ਨੇ ਵੀ ਕਿਸ ਹਾਲਾਤ ਵਿੱਚ, ਕਿਸ ਆਪਣਾ ਵਜ੍ਹਾ ਕਰਕੇ ਉਹਨਾਂ ਨੇ ਜਾਂ ਕਿਹੜੇ ਹਾਲਾਤ ਵਿੱਚ ਉਹਨਾਂ ਨੂੰ ਬਾਹਰ ਉਹਨਾਂ ਨੇ ਭੇਜਿਆ ਹੈਗਾ। ਤਾਂ ਆਪਾਂ ਜੇ ਕੋਈ ਰਿਪੋਰਟ ਇਹੋ ਜਿਹੀ ਆਉਂਦੀ ਹੈ ਤੇ ਕੋਈ ਕਿਸੇ ਟੀਚਰ ਦਾ ਕੋਈ ਇਸ ਤਰੀਕੇ ਦਾ ਕਸੂਰ ਹੋਊਗਾ ਤਾਂ ਆਪਾਂ ਡੀਓ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ।
ਸਰ, ਇੱਕ ਬੱਚਿਆਂ ਦਾ ਹੋਰ ਵੀ ਕਹਿਣਾ, ਉਹ ਕਹਿੰਦੇ ਵੀ ਗਲਤੀ ਕੁਛ ਕੁ ਬੱਚੇ ਕਰਦੇ ਆ ਤੇ ਜੁਰਮਾਨਾ ਸਾਰੀ ਕਲਾਸ ਨੂੰ ਭੁਗਤਣਾ ਪੈਂਦਾ।
ਮੈਨੂੰ ਇਹਦੇ ਬਾਰੇ ਹੁਣ ਪਤਾ ਨਹੀਂ ਹੈਗਾ ਵੀ ਸਾਰੀ ਕਲਾਸ ਨੂੰ ਉਹਨਾਂ ਨੇ ਪਨਿਸ਼ਮੈਂਟ ਦਿੱਤੀ ਹੈਗੀ ਆ। ਤੇ ਮੈਂ ਪਹਿਲਾਂ ਹੀ ਜਿਵੇਂ ਤੁਹਾਨੂੰ ਕਹਿ ਚੁੱਕਿਆ ਹੈਗਾ, ਜੇ ਕੋਈ ਬੱਚਿਆਂ ਵੱਲੋਂ ਕੋਈ ਦਿੱਕਤ ਸੀਗੀ ਤਾਂ ਉਹਨਾਂ ਨੂੰ ਸਕੂਲ ਦੇ ਅੰਦਰ ਬਿਠਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਲੈਣਾ ਚਾਹੀਦਾ ਸੀਗਾ। ਤਾਂ ਕੋਈ ਗੱਲ ਨਹੀਂ ਹੈਗੀ, ਜੇ ਕੋਈ ਇਸ ਤਰੀਕੇ ਦੀ ਬੱਚਿਆਂ ਦੀ ਕੋਈ ਜਿਹੜੇ ਬੱਚੇ ਕਸੂਰਵਾਰ ਨਹੀਂ ਹੈਗੇ, ਜੇ ਉਹਨਾਂ ਨੂੰ ਕੋਈ ਦਿੱਕਤ ਹੋਈ ਹੈ ਤਾਂ ਉਹ ਟੀਚਰਸ ਨੂੰ ਪੁੱਛਾਂਗੇ ਵੀ ਅੱਗੇ ਵਾਸਤੇ ਧਿਆਨ ਰੱਖਣ ਵੀ ਬੱਚੇ ਜੇ ਕੋਈ ਦੋਸ਼ੀ ਹੈਗੇ ਨੇ ਤਾਂ ਉਹਨਾਂ ਨੂੰ ਪਿਨ ਪੁਆਇੰਟ ਕੀਤਾ ਜਾਵੇ, ਨਾ ਕਿ ਜਨਰਲ ਸਜ਼ਾ ਦਿੱਤੀ ਜਾਵੇ ਸਾਰਿਆਂ ਨੂੰ।
ਸਰ, ਇੱਕ ਹੋਰ ਮਸਲਾ ਸੀਗਾ, ਕੁਝ ਬੱਚੇ ਜਿਵੇਂ ਸਿੱਖ ਰੂਪ ਦੇ ਵਿੱਚ ਸੀਗੇ, ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਹੈਗੇ ਕਲਾਸ ਦੇ ਵਿੱਚ ਕੜਾ ਵੀ ਲਵਾ ਦਿੱਤਾ ਜਾਂਦਾ ਔਰ ਅਸੀਂ ਦਮਾਲਾ ਸਾਹਿਬ ਬੰਨ੍ਹ ਕੇ ਆਉਂਦੇ ਔਰ ਦਮਾਲਾ ਬੰਨ੍ਹਣ ਤੋਂ ਵੀ ਸਾਨੂੰ ਰੋਕਿਆ ਜਾਂਦਾ।
ਇਹਦੇ ਬਾਰੇ ਵੀ ਦੇਖੋ ਇਨਕੁਆਇਰ ਕਰਨ ਵਾਲਾ ਮੈਟਰ ਹੈਗਾ ਵਾ। ਵੈਸੇ ਤਾਂ ਬੱਚੇ ਨੇ ਦਮਾਲਾ ਸਜਾਇਆ ਵੀ ਹੋਇਆ ਸੀ ਤੇ ਕੜਾ ਪਾਇਆ ਵੀ ਹੋਇਆ ਸੀ, ਜੋ ਤੁਸੀਂ ਮੈਨੂੰ ਵੀਡੀਓ ਦਿਖਾਈ ਹੈ। ਜੇ ਕੋਈ ਇਸ ਤਰੀਕੇ ਨਾਲ ਟੀਚਰ ਕਹਿੰਦਾ ਹੈਗਾ ਤਾਂ ਉਹਨੂੰ ਅਸੀਂ ਸੈਂਸਿਟਾਈਜ਼ ਵੀ ਕਰਾਂਗੇ, ਤਾਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਇਹੋ ਜਿਹੀ ਕੋਈ ਗੱਲ ਨਾ ਹੋਵੇ, ਕਿਉਂਕਿ ਬੱਚਿਆਂ ਨੂੰ ਅਧਿਕਾਰ ਹੈਗਾ ਆਪਣੇ ਸਰੂਪ ਵਿੱਚ ਰਹਿਣ ਦਾ, ਉਹਨਾਂ ਨੂੰ ਕੋਈ ਇਸ ਤਰੀਕੇ ਦੀ ਰੋਕ ਟੋਕ ਨਹੀਂ ਹੋਣੀ ਚਾਹੀਦੀ।
ਸਰ, ਜਿਵੇਂ ਇਹ ਮਸਲਾ ਵੱਡਾ ਹੈਗਾ, ਜਿਵੇਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਸਭ ਤੋਂ ਵੱਡਾ ਮੈਟਰ ਤਾਂ ਇਹ ਵੀ ਉਹਨਾਂ ਨੂੰ ਬਾਹਰ ਕਿਉਂ ਕੱਢ ਦਿੱਤਾ ਗਿਆ? ਸਕੂਲ ਦੇ ਵਿੱਚ ਹੀ ਉਹਨਾਂ ਨੂੰ ਦੋ ਚਾਰ ਬੱਚੇ ਸੀਗੇ, ਕਲੀਅਰ ਕਰਦੇ, ਚਾਹੇ ਉੱਥੇ ਉਹਨਾਂ ਨੂੰ ਥੋੜ੍ਹਾ ਬਹੁਤਾ ਪਨਿਸ਼ਮੈਂਟ ਦਿੰਦੇ, ਪਰ ਇਸ ਤੇ ਕੋਈ ਹੋਏਗਾ ਕਾਰਵਾਈ ਜਾਂ ਬਿਲਕੁਲ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈਗਾ, ਉਹ ਕੱਲ੍ਹ ਨੂੰ ਆ ਕੇ ਆਪਣਾ ਉਹ ਇਸ ਬਾਰੇ ਮੈਨੂੰ ਦੱਸ ਦੇਣਗੇ ਇੱਕ ਵਾਰੀ ਦੁਬਾਰਾ ਆ ਕੇ, ਕਿਉਂਕਿ ਉਹ ਅੱਜ ਛੁੱਟੀ ਤੇ ਨੇ, ਇਸ ਕਰਕੇ ਸਾਰੇ ਹਾਲਾਤ ਬਾਰੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ। ਜੇ ਕੋਈ ਇਸ ਤਰੀਕੇ ਦੀ ਗੱਲ ਮਤਲਬ ਮਾਸ ਲੈਵਲ ਤੇ ਹੋਈ ਹੈ ਤਾਂ ਆਪਾਂ ਉਹ ਟੀਚਰਸ ਨੂੰ ਪੁੱਛ ਲਾਂਗੇ ਵੀ ਕਿਸ ਹਾਲਾਤ ਵਿੱਚ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ ਜਿਹਦੇ ਵਿੱਚ ਬੱਚਿਆਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਦਿੱਕਤ ਪੇਸ਼ ਆਈ ਹੈ।
ਜਿਵੇਂ ਕਿ 10 ਦੇ ਕਰੀਬ ਉੱਥੇ ਪੱਤਰਕਾਰ ਵੀ ਪਹੁੰਚੇ, ਪਰ ਪੱਤਰਕਾਰਾਂ ਨੂੰ ਵੀ ਕਿਸੇ ਵੀ ਟੀਚਰ ਨੇ ਅਗਰ ਮੰਨ ਲਓ ਵੀ ਕੋਈ ਆਪਾਂ ਪੁਨਿਸ਼ਮੈਂਟ ਕਰ ਰਹੇ ਹਾਂ ਬੱਚਿਆਂ ਨੂੰ, ਤਾਂ ਘੱਟ ਤੋਂ ਘੱਟ ਫਿਰ ਉਸ ਦਾ ਜਵਾਬ ਦੇਣਾ ਵੀ ਬਣਦਾ। ਤਾਂ ਉਹਨਾਂ ਨੇ ਜਵਾਬ ਦੇਣ ਤੋਂ ਵੀ ਇਨਕਾਰ ਕਰਤਾ ਵੀ ਅਸੀਂ ਨਹੀਂ, ਕੈਮਰੇ ਅੱਗੇ ਕੁਛ ਨਹੀਂ ਕਹਿਣਾ।
ਕਈ ਵਾਰੀ ਇਸ ਤਰੀਕੇ ਨਾਲ ਹੋ ਜਾਂਦਾ ਵੀ ਜਦੋਂ ਸਕੂਲ ਦਾ ਮੁਖੀ ਨਾ ਹੋਵੇ ਤਾਂ ਸੈਕੰਡ ਲਾਈਨ ਜਿਹੜੀ ਟੀਚਰਸ ਦੀ ਹੁੰਦੀ ਆ, ਉਹ ਕੈਮਰੇ ਦੇ ਸਾਹਮਣੇ ਕਈ ਵਾਰ ਨਹੀਂ ਆਉਂਦੇ ਹੈਗੇ। ਕਈ ਵਾਰੀ ਉਹਨਾਂ ਦੇ ਮਨ ਵਿੱਚ ਇਹ ਵੀ ਵਹਿਮ ਹੁੰਦਾ ਵਾ ਵੀ ਕੋਈ ਡਿਸਪਲਿਨ ਜਿਹੜਾ ਹੈਗਾ ਉਹਨਾਂ ਦਾ ਡਿਪਾਰਟਮੈਂਟਲ ਨਾ ਭੰਗ ਹੋ ਜੇ। ਜੇ ਕੋਈ ਇਹੋ ਜਿਹੀ ਗੱਲ ਹੋਈ ਵੀ ਆ ਤਾਂ ਉਹਦੇ ਬਾਰੇ ਉਹਨਾਂ ਨੂੰ ਕਲੈਰੀਫਿਕੇਸ਼ਨ ਦੇ ਦੇਣੀ ਚਾਹੀਦੀ ਸੀ। ਫਿਰ ਵੀ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਵੀ ਕੋਈ ਇਹੋ ਜਿਹੀ ਗੱਲ ਆ ਤਾਂ ਪ੍ਰੈਸ ਨਾਲ ਬੈਠ ਕੇ ਜਿਹੜਾ ਹੈਗਾ ਉਹ ਉਹਨਾਂ ਬਾਰੇ ਸਥਿਤੀ ਸਪਸ਼ਟ ਕਰ ਦੇਣ।